ਕਿ ਇਨਸਾਨ ਚਲਾ ਜਾਂਦਾ, ਇਨਸਾਨ ਦਾ ਸਰੀਰ ਚਲਾ ਜਾਂਦਾ, ਪਰ ਇਨਸਾਨ ਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਨੇ, ਖਾਸ ਕਰਕੇ ਉਹਦੇ ਸਕੂਲ, ਕਾਲਜ ਜਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੁੰਦੀਆਂ ਨੇ, ਉਹ ਹਮੇਸ਼ਾ ਤਾਜ਼ਾ ਰਹਿੰਦੀਆਂ ਨੇ, ਉਹ ਕਦੇ ਭੁੱਲਦੀਆਂ ਨਹੀਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆ, ਜਿੱਥੇ ਕਿ ਕਣ ਕਣ ਦੇ ਵਿੱਚ ਰਾਜਵੀਰ ਜਵੰਦਾ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਇਹਨਾਂ ਦੇ ਵਿੱਚੋਂ ਇੱਕ ਹੀਰੋ ਹੰਡਾ ਸਪਲੈਂਡਰ ਹੈ ਜਿਹੜਾ, ਉਹ ਰਾਜਵੀਰ ਜਵੰਦਾ ਦਾ ਵੀ ਹੈ। PUP hood ਨਾਂ ਦਾ ਇੰਸਟਾ ਦੇ ਉੱਤੇ ਇੱਕ ਪੇਜ ਆ, ਉਹਨਾਂ ਮੁੰਡਿਆਂ ਦੇ ਵੱਲੋਂ ਇੱਕ ਵੀਡੀਓ ਇਹਨਾਂ ਲਵਾਰਿਸ ਖੜੇ ਮੋਟਰਸਾਈਕਲ ਤੇ ਸਕੂਟਰਾਂ ਦੀ ਪਾਈ ਗਈ ਸੀ ਤੇ ਉਹਦੇ ਹੇਠਾਂ ਹੀ ਰਾਜਵੀਰ ਜਵੰਦਾ ਨੇ ਕਮੈਂਟ ਕੀਤਾ ਕਿ ਇਹਨਾਂ ਦੇ ਵਿੱਚੋਂ ਇੱਕ ਸਪਲੈਂਡਰ ਮੇਰਾ ਵੀ ਖੜਾ ਆ। 4 ਨੰਬਰ ਯੂਨੀਵਰਸਿਟੀ ਦਾ ਬॉयਜ਼ ਹੋਸਟਲ ਹੈ ਜਿੱਥੇ ਰਾਜਵੀਰ ਜਵੰਦਾ ਰਹਿੰਦਾ ਸੀ। ਇੱਥੋਂ ਜਿਹੜੀ ਸਾਨੂੰ ਜਾਣਕਾਰੀ ਮਿਲੀ ਉਹ ਇਹ ਹੈ ਕਿ ਉਹਦਾ ਜਿਹੜਾ ਰਾਜਵੀਰ ਜਵੰਦਾ ਦਾ ਸਪਲੈਂਡਰ ਮੋਟਰਸਾਈਕਲ ਸੀ, ਉਹ 4 ਨੰਬਰ ਹੋਸਟਲ ਦੇ ਵਿੱਚ ਸੀ। ਆਪਣੀ ਸਪਲੈਂਡਰ ਤੇ ਬੈਠ ਕੇ ਆਪਣੇ ਥੀਏਟਰ ਤੇ ਟੈਲੀਵਿਜ਼ਨ ਡਿਪਾਰਟਮੈਂਟ ਵੀ ਗਿਆ ਹੋਣਾ, ਬਹੁਤ ਸਾਰੇ ਯਾਰਾਂ ਦੋਸਤਾਂ ਨੂੰ ਵੀ ਸਪਲੈਂਡਰ ਦੇ ਪਿੱਛੇ ਬਿਠਾ ਕੇ ਗੇੜੀਆਂ ਵੀ ਲਵਾਈਆਂ ਹੋਣੀਆਂ, ਬਹੁਤ ਸਾਰੇ ਯਾਰਾਂ ਦੋਸਤਾਂ ਦੇ ਕੰਮ ਵੀ ਇਸ ਸਪਲੈਂਡਰ ਤੇ ਜਾ ਕੇ ਕੀਤੇ ਹੋਣੇ। ਅਰਦਾਸਾਂ ਵੀ ਬੇਤਹਾ ਹੋਈਆਂ, ਬਹੁਤ ਸਾਰੇ ਭੋਗ ਵੀ ਪਾਏ ਗਏ ਉਹਦੀ ਸਿਹਤਯਾਬੀ ਦੇ ਲਈ, ਪਰ ਅਫਸੋਸ ਹੈ ਕਿ ਇਹ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਆਖਿਰਕਾਰ ਉਹ ਮੰਦਭਾਗੀ ਘੜੀ ਆਈ ਜਦੋਂ ਹਸਪਤਾਲ ਨੇ ਇਹ ਕਹਿਤਾ ਕਿ ਹੁਣ ਰਾਜਵੀਰ ਜਵੰਦਾ ਦੇ ਸਾਹ ਰੁਕ ਗਏ ਨੇ, ਚੱਲ ਨਹੀਂ ਰਹੇ। ਦੋਸਤੋ, ਪੰਜਾਬੀ ਗਾਇਕ ਤੇ ਅਦਾਕਾਰ ਰਾਜਵੀਰ ਜਵੰਦਾ ਅੱਜ ਬੇਸ਼ੱਕ ਸਾਡੇ ਦਰਮਿਆਨ ਨਹੀਂ ਰਿਹਾ, ਇਸ ਦੁਨੀਆ ਨੂੰ ਅਲਵਿਦਾ ਆਖ ਕੇ ਚਲਿਆ ਗਿਆ। ਪਿਛਲੇ 10-11 ਦਿਨ ਤੋਂ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਨਾਲ ਜੂਝਦਾ ਰਿਹਾ। ਅਰਦਾਸਾਂ ਵੀ ਬੇਤਹਾ ਹੋਈਆਂ, ਬਹੁਤ ਸਾਰੇ ਭੋਗ ਵੀ ਪਾਏ ਗਏ ਉਹਦੀ ਸਿਹਤਯਾਬੀ ਦੇ ਲਈ, ਪਰ ਅਫਸੋਸ ਹੈ ਕਿ ਇਹ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਆਖਿਰਕਾਰ ਉਹ ਮੰਦਭਾਗੀ ਘੜੀ ਆਈ ਜਦੋਂ ਹਸਪਤਾਲ ਨੇ ਇਹ ਕਹਿਤਾ ਕਿ ਹੁਣ ਰਾਜਵੀਰ ਜਵੰਦਾ ਦੇ ਸਾਹ ਰੁਕ ਗਏ ਨੇ, ਚੱਲ ਨਹੀਂ ਰਹੇ। ਤੇ ਇਸ ਵੇਲੇ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਰਾਜਵੀਰ ਜਵੰਦਾ ਦੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆ, ਜਿੱਥੇ ਕਿ ਕਣ ਕਣ ਦੇ ਵਿੱਚ ਰਾਜਵੀਰ ਜਵੰਦਾ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਅੱਜ ਇੱਕ ਐਸੀ ਹੀ ਯਾਦ ਹੈ ਜਿਹੜੀ ਰਾਜਵੀਰ ਜਵੰਦਾ ਦੀ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਇਸ ਵੇਲੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮੇਨ ਪਾਰਕਿੰਗ ਦੇ ਵਿੱਚ ਆ ਤੇ ਪਾਰਕਿੰਗ ਦੇ ਵਿੱਚ ਤੁਹਾਨੂੰ ਵੀ ਬਹੁਤ ਹੈਰਾਨੀ ਹੋਊਗੀ ਕਿ ਆਹ ਬਹੁਤ ਸਾਰੇ ਲਵਾਰਿਸ ਜਿਹੜੇ ਨੇ ਸਕੂਟਰ ਮੋਟਰਸਾਈਕਲ ਖੜੇ ਨੇ, ਬਹੁਤ ਸਾਲਾਂ ਤੋਂ ਖੜੇ ਨੇ। ਇਹ ਨਹੀਂ ਪਤਾ ਕਿ ਕਿਹਨਾਂ ਕਿਹਨਾਂ ਨੌਜਵਾਨਾਂ ਦੇ ਨੇ, ਪਰ ਇਹਨਾਂ ਦੇ ਵਿੱਚੋਂ ਇੱਕ ਹੀਰੋ ਹੰਡਾ ਸਪਲੈਂਡਰ ਹੈ ਜਿਹੜਾ, ਉਹ ਰਾਜਵੀਰ ਜਵੰਦਾ ਦਾ ਵੀ ਹੈ। ਇਸ ਕਰਕੇ ਕਹਿ ਰਿਹਾ ਕਿ ਇੱਕ ਤੁਹਾਨੂੰ ਮੈਂ PUP hood ਨਾਂ ਦਾ ਇੰਸਟਾ ਦੇ ਉੱਤੇ ਇੱਕ ਪੇਜ ਆ, ਉਹਨਾਂ ਮੁੰਡਿਆਂ ਦੇ ਵੱਲੋਂ ਇੱਕ ਵੀਡੀਓ ਇਹਨਾਂ ਲਵਾਰਿਸ ਖੜੇ ਮੋਟਰਸਾਈਕਲ ਤੇ ਸਕੂਟਰਾਂ ਦੀ ਪਾਈ ਗਈ ਸੀ ਤੇ ਉਹਦੇ ਹੇਠਾਂ ਹੀ ਰਾਜਵੀਰ ਜਵੰਦਾ ਨੇ ਕਮੈਂਟ ਕੀਤਾ ਕਿ ਇਹਨਾਂ ਦੇ ਵਿੱਚੋਂ ਇੱਕ ਸਪਲੈਂਡਰ ਮੇਰਾ ਵੀ ਖੜਾ ਆ। ਸੋ ਬਹੁਤ ਸਾਰੇ ਮੋਟਰਸਾਈਕਲ ਸਕੂਟਰ ਨੇ ਤੇ ਇਹ ਕਿਹਾ ਨਹੀਂ ਜਾ ਸਕਦਾ ਕਿ ਕਿਹੜੇ-ਕਿਹੜੇ ਮੁੰਡਿਆਂ ਦੇ, ਕਿਹੜੇ-ਕਿਹੜੇ ਨੌਜਵਾਨਾਂ ਨੇ ਮੁੜ ਕੇ ਆਪਣੇ ਇੱਥੋਂ ਆ ਕੇ ਇੱਕ ਵਾਰ ਸਟੈਂਡ ਤੇ ਲਾਏ, ਮੁੜ ਕੇ ਚੱਕੇ ਹੀ ਨਹੀਂ। ਪਰ ਰਾਜਵੀਰ ਜਵੰਦਾ ਦਾ ਸਪਲੈਂਡਰ ਲੱਭਣ ਦੀ ਕੋਸ਼ਿਸ਼ ਅਸੀਂ ਕਰਦੇ ਹਾਂ, ਕਿਉਂਕਿ ਸਪਲੈਂਡਰ ਇੱਥੇ ਸਿਰਫ ਦੋ ਇਸ ਵੇਲੇ ਨਜ਼ਰ ਆ ਰਹੇ ਨੇ। ਇੱਕ ਇਹ ਲਾਲ ਰੰਗ ਦਾ ਸਪਲੈਂਡਰ PB 42 A 9345 number. ਤਿੰਨ ਸਪਲੈਂਡਰ ਨੇ, ਇੱਕ ਇਹ ਸਪਲੈਂਡਰ ਹੈ ਤੇ ਇੱਕ ਆਹ ਸਪਲੈਂਡਰ ਇਹਦੇ ਨਾਲ ਹੀ ਆ, ਹੀਰੋ ਹੋਂਡਾ ਸਪਲੈਂਡਰ। ਇਹ ਵੀ ਤੁਸੀਂ ਦੇਖੋ ਕਿ ਲਵਾਰਿਸ ਆ ਤੇ ਹੋ ਸਕਦਾ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਉਹਦਾ ਹੋਵੇ, ਕਿਉਂਕਿ ਰਾਜਵੀਰ ਜਵੰਦਾ ਨੇ ਉਦੋਂ ਦੱਸਿਆ ਨਹੀਂ ਕਿ ਨੰਬਰ ਕੀ ਸੀ ਸਪਲੈਂਡਰ ਦਾ, ਪਰ ਉਹਨਾਂ ਨੇ ਜ਼ਰੂਰ ਕਿਹਾ ਸੀ ਕਿ ਇਹਨਾਂ ਦੇ ਵਿੱਚੋਂ ਇੱਕ ਸਪਲੈਂਡਰ ਮੇਰਾ ਵੀ ਹੈ। ਤਾਂ 4 ਨੰਬਰ ਯੂਨੀਵਰਸਿਟੀ ਦਾ ਬॉयਜ਼ ਹੋਸਟਲ ਹੈ ਜਿੱਥੇ ਰਾਜਵੀਰ ਜਵੰਦਾ ਰਹਿੰਦਾ ਸੀ। ਇੱਥੋਂ ਜਿਹੜੀ ਸਾਨੂੰ ਜਾਣਕਾਰੀ ਮਿਲੀ ਉਹ ਇਹ ਹੈ ਕਿ ਉਹਦਾ ਜਿਹੜਾ ਰਾਜਵੀਰ ਜਵੰਦਾ ਦਾ ਸਪਲੈਂਡਰ ਮੋਟਰਸਾਈਕਲ ਸੀ, ਉਹ 4 ਨੰਬਰ ਹੋਸਟਲ ਦੇ ਵਿੱਚ ਸੀ ਤੇ ਜਦੋਂ ਕੋਈ ਲੈਣ ਨਹੀਂ ਆਇਆ ਉਸ ਨੂੰ, ਤਾਂ ਹੋਸਟਲ ਪ੍ਰਸ਼ਾਸਨ ਨੇ ਕੀ ਕੀਤਾ, ਇਸ ਪਾਰਕਿੰਗ ਦੇ ਵਿੱਚ ਉਹ ਲਿਆ ਕੇ ਖੜਾ ਕਰਤਾ। ਤੇ ਦੋ ਇਹ ਸਪਲੈਂਡਰ ਨੇ ਤੇ ਤੀਸਰਾ ਸਪਲੈਂਡਰ ਇੱਕ ਇੱਧਰ ਪਿਆ PB 31 C 7584 ਦਾ। ਸੋ ਇਹ ਤਿੰਨ ਸਪਲੈਂਡਰ ਮੋਟਰਸਾਈਕਲ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਜ਼ਰੂਰ ਰਾਜਵੀਰ ਜਵੰਦਾ ਦਾ। ਹੁਣ ਕਿਹੜਾ ਇਹ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਰਾਜਵੀਰ ਜਵੰਦਾ ਜੇ ਉਦੋਂ ਕਮੈਂਟ ਦੇ ਵਿੱਚ ਨੰਬਰ ਮੈਂਸ਼ਨ ਕਰ ਦਿੰਦਾ ਸਪਲੈਂਡਰ ਦਾ, ਤਾਂ ਹੋ ਸਕਦਾ ਕਿ ਇਹਨਾਂ ਤਿੰਨਾਂ ਚੋਂ ਕਿਹੜਾ ਸੀ ਉਹ ਪਤਾ ਲੱਗ ਜਾਂਦਾ। ਪਰ ਇਹ ਜ਼ਰੂਰ ਹੈ ਕਿ ਇਹਨਾਂ ਤਿੰਨਾਂ ਸਪਲੈਂਡਰਾਂ ਦੇ ਵਿੱਚੋਂ ਇੱਕ ਸਪਲੈਂਡਰ ਰਾਜਵੀਰ ਜਵੰਦਾ ਦਾ, ਤੇ ਇਹ ਸਪਲੈਂਡਰ ਤੇ ਬੈਠ ਕੇ ਰਾਜਵੀਰ ਜਵੰਦਾ ਨੇ ਪਤਾ ਨਹੀਂ ਯੂਨੀਵਰਸਿਟੀ ਦੇ ਵਿੱਚ ਕਿੰਨੀਆਂ ਕੁ ਗੇੜੀਆਂ ਵੀ ਲਾਈਆਂ ਹੋਣੀਆਂ। ਆਪਣੇ ਹੋਸਟਲ ਤੋਂ ਚੱਲ ਕੇ ਬਾਈਕ ਆਪਣੀ ਸਪਲੈਂਡਰ ਤੇ ਬੈਠ ਕੇ ਆਪਣੇ ਥੀਏਟਰ ਤੇ ਟੈਲੀਵਿਜ਼ਨ ਡਿਪਾਰਟਮੈਂਟ ਵੀ ਗਿਆ ਹੋਣਾ, ਬਹੁਤ ਸਾਰੇ ਯਾਰਾਂ ਦੋਸਤਾਂ ਨੂੰ ਵੀ ਸਪਲੈਂਡਰ ਦੇ ਪਿੱਛੇ ਬਿਠਾ ਕੇ ਗੇੜੀਆਂ ਵੀ ਲਵਾਈਆਂ ਹੋਣੀਆਂ, ਬਹੁਤ ਸਾਰੇ ਯਾਰਾਂ ਦੋਸਤਾਂ ਦੇ ਕੰਮ ਵੀ ਇਸ ਸਪਲੈਂਡਰ ਤੇ ਜਾ ਕੇ ਕੀਤੇ ਹੋਣੇ। ਸੋ ਉਹੀ ਗੱਲ ਹੈ ਕਿ ਇਨਸਾਨ ਚਲਾ ਜਾਂਦਾ, ਇਨਸਾਨ ਦਾ ਸਰੀਰ ਚਲਾ ਜਾਂਦਾ, ਪਰ ਇਨਸਾਨ ਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਨੇ, ਖਾਸ ਕਰਕੇ ਉਹਦੇ ਸਕੂਲ, ਕਾਲਜ ਜਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੁੰਦੀਆਂ ਨੇ, ਉਹ ਹਮੇਸ਼ਾ ਤਾਜ਼ਾ ਰਹਿੰਦੀਆਂ ਨੇ, ਉਹ ਕਦੇ ਭੁੱਲਦੀਆਂ ਨਹੀਂ। ਕੋਸ਼ਿਸ਼ ਸਾਡੀ ਇਹੀ ਰਹੂਗੀ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਰਾਜਵੀਰ ਜਵੰਦਾ ਦੀਆਂ ਹੋਰ ਕਿਹੜੀਆਂ-ਕਿਹੜੀਆਂ ਯਾਦਾਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਲੱਭ ਕੇ, ਉਹਨਾਂ ਨੂੰ ਬਾਹਰ ਕੱਢ ਕੇ ਤੁਹਾਡੇ ਤੱਕ ਪਹੁੰਚਾਇਆ ਜਾਵੇ, ਤਾਂ ਜੋ ਇਹ ਜਿਹੜੀਆਂ ਯਾਦਾਂ ਅੱਜ ਰਾਜਵੀਰ ਜਵੰਦਾ ਪਿੱਛੇ ਛੱਡ ਗਿਆ, ਇਹ ਹਮੇਸ਼ਾ ਦੇ ਲਈ ਅਸੀਂ ਇਹਨਾਂ ਨੂੰ ਰਿਕਾਰਡ ਕਰਕੇ ਰੱਖ ਸਕੀਏ। ਸੋ ਅੱਜ ਵਾਰੀ ਉਸਦੇ ਸਪਲੈਂਡਰ ਦੀ ਸੀ।
ਇਹ ਤਿੰਨ ਸਪਲੈਂਡਰ ਮੋਟਰਸਾਈਕਲ ਅਸੀਂ ਦਿਖਾਏ ਤੁਹਾਨੂੰ, ਇੱਕ ਪੱਕਾ ਸ਼ੋਰਟੀ ਹੈ ਕਿ ਰਾਜਵੀਰ ਜਵੰਦਾ ਦਾ। ਸੋ ਇਸ ਤਰੀਕੇ ਦੇ ਨਾਲ ਇਸ ਸਪਲੈਂਡਰ ਮੋਟਰਸਾਈਕਲ ਰਾਜਵੀਰ ਜਵੰਦਾ ਦਾ ਮਿਲਿਆ। ਹੋਰ ਬਹੁਤ ਸਾਰੀਆਂ ਯਾਦਾਂ ਪੰਜਾਬੀ ਯੂਨੀਵਰਸਿਟੀ ਦੇ ਇਸ ਕੈਂਪਸ ਦੇ ਵਿੱਚ ਰਾਜਵੀਰ ਜਵੰਦਾ ਦੇ ਨਾਲ ਜੁੜੀਆਂ ਹੋਈਆਂ ਮਿਲਣਗੀਆਂ। ਕੋਸ਼ਿਸ਼ ਕਰਾਂਗੇ ਕਿ ਇੱਕ ਇੱਕ ਯਾਦ ਲੱਭ ਕੇ, ਕੱਢ ਕੇ, ਲਿਆ ਕੇ ਤੁਹਾਡੇ ਸਾਹਮਣੇ ਰੱਖੀ ਜਾਏ, ਤਾਂ ਜੋ ਹਮੇਸ਼ਾ ਦੇ ਲਈ ਰਾਜਵੀਰ ਜਵੰਦਾ ਦੀਆਂ ਇਹ ਯਾਦਾਂ ਜਿਹੜੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਜੁੜੀਆਂ ਹੋਈਆਂ ਨੇ, ਤਾਜ਼ੀਆਂ ਰੱਖੀਆਂ ਜਾ ਸਕਣ।